ਹੈਲੋ, ਹਾਂਜੀ, ਸਤਿ ਸ੍ਰੀ ਅਕਾਲ। ਆਪ ਸਭ ਠੀਕ ਠਾਕ ਹੋਵੋਗੇ। ਪਰਮਾਤਮਾ ਮਿਹਰ ਭਰਿਆ ਸਭ ਦੇ ਸਿਰ ਤੇ ਹੱਥ ਰੱਖੇ। ਗਰਮੀ ਨੇ ਕੱਢ ਰੱਖੇ ਨੇ ਚਿੱਬ ਜਮਾ, ਬਾਹਲੀ ਜ਼ਿਆਦਾ ਗਰਮੀ ਆ ਹੁਣ ਤਾਂ ਕਾਰਨ ਹੋ ਗਈ। ਤੇ ਚਲੋ ਜੀ, ਹੁਣ ਆਪਾਂ ਕਰਦੇ ਹਾਂ ਕੰਮ ਦੀ ਸ਼ੁਰੂਆਤ ਰਸੋਈ 'ਚ। ਅੱਜ ਬੱਚੇ ਲੇਟ ਉੱਠੇ ਨੇ, ਹੁਣ ਦੂਜੀ ਵਾਰ ਚਾਹ ਬਣਾ ਕੇ ਪਾਉਂਦੇ ਆ। ਜਿੱਦੇ ਬੱਚੇ ਘਰੇ ਹੁੰਦੇ ਨੇ ਉਦੋਂ ਤਾਂ ਮਸੀਂ ਉੱਠਦੇ ਨੇ। ਦੂਜੀ ਆਖਣਗੇ ਦੂਜੀ ਵਾਰ ਚਾਹ ਬਣਾ, ਫਿਰ ਉੱਠਾਂਗੇ, ਨਾ ਫਿਰ ਉੱਠਦੇ। ਹੁਣ ਆਪਾਂ ਦਵਾਉਂਦੇ ਹਾਂ ਦੁੱਧ ਨੂੰ ਉਬਾਲੀ। ਦੁੱਧ ਆਪਣੇ ਹੈ ਨਹੀਂ, ਦੁੱਧ ਲਿਆਉਂਦੇ ਆਪਾਂ ਮੁੱਲ। ਤਾਂ ਇਹਨਾਂ ਨੂੰ ਉਬਾਲੀ ਦਵਾ ਦਿੰਦੇ ਆ, ਫਿਰ ਆਏ ਆ ਨਾ ਕਰੀਮ ਆ ਜਾਂਦੀ ਆ ਉੱਤੇ, ਚਾਹ ਚੂਹ ਵਧੀਆ ਬਣ ਚਾਹ ਬਣਾ ਲੈਂਦੇ ਆ, ਫਿਰ ਦਹੀਂ ਦੂਹੀਂ ਜਮਾ ਲੈਂਦੇ ਆ। ਜਿਹੜਾ ਬਚ ਜਾਂਦਾ ਉਹ ਕੱਚਾ ਰੱਖ ਲਿਆ ਕੁਛ, ਪੀਤਾ ਪੁੱਤਾ ਜਾਂਦਾ ਕੱਚਾ। ਜਵਾਕ ਪੀਂਦੇ ਨਹੀਂ ਹੈਗੇ ਉਬਾਲੀ ਵਾਲਾ ਦੁੱਧ। ਆਏ ਉਬਾਲੀ ਵਾਲੇ ਦੀ ਨਾ ਚਾਹ ਚੂਹ ਬਣਾ ਲੈਂਦੇ ਆ ਤੇ ਕੁਛ ਬਚ ਜਾਂਦਾ ਦਹੀਂ ਦੂਹੀਂ ਬਣਾ ਲੈਂਦੇ ਆ, ਫਿਰ ਰੱਖ ਲਾਂਗੇ ਆਪਾਂ ਫਰਿੱਜ 'ਚ। ਦੁੱਧ ਬਿਨਾਂ ਭੈਣੇ ਬਹੁਤ ਔਖਾ ਹੋਇਆ ਪਿਆ, ਘਰ ਦੇ ਦੁੱਧ ਬਿਨਾਂ ਕਿੱਥੇ ਗੱਲ ਬਣਦੀ ਆ। ਨਾਲੇ ਅਸੀਂ ਖੁੱਲ੍ਹਾ ਦੁੱਧ ਲੈਂਦੇ ਆ, ਇਹ ਨਹੀਂ ਲੈਂਦੇ ਹੈਗੇ ਵੀ ਥੋੜ੍ਹਾ ਜਿਹਾ ਦੁੱਧ ਲੈਂਦੇ ਆ। ਅੱਜ ਹੋ ਗਏ ਥੋੜ੍ਹਾ ਜਿਹਾ ਲੇਟ ਰੋਟੀ ਟੁੱਕ ਨੂੰ। ਅੱਜ ਮੈਂ ਜਾਣਾ ਵੀ ਭੋਗ ਤੇ ਆ ਕਿਸੇ ਨਾਲ, ਮਰਗਤ ਹੋ ਗਈ। ਗਰਮੀ ਤੋਂ ਡਰ ਲੱਗੀ ਜਾਂਦਾ ਇੱਕ ਜਾਏ ਬਿਨਾਂ ਹਨਾ, ਆਪਾਂ ਨੂੰ ਭੈਣ ਭਾਈ ਦੇ ਸਰਦਾ ਨਹੀਂ ਹੈਗਾ। ਜਦੋਂ ਆਪ ਅਗਲਾ ਆਉਂਦਾ ਗਾ, ਆਪ ਨੂੰ ਵੀ ਫਿਰ ਜਾਣਾ ਪੈਂਦਾ ਹਨਾ।
ਹੁਣ ਕੇ ਆਟਾ ਗੁੰਨ ਕੇ ਰੋਟੀ ਬਣਾ ਦਿੰਦੇ ਆ, ਬਾਅਦ ਚ ਬੱਚੇ ਖਾ ਲੈਣ। ਇੱਕ ਤਾਂ ਉੱਠਦੇ ਲੇਟ ਨੇ, ਚਾਹ ਹੀ ਦੂਜੀ ਵਾਰ ਦੀ ਅੱਠ ਵਜੇ ਪੀਤੀ ਆ, ਕੋਈ ਕੀ ਕਰੂ। ਜਿੱਦੇ ਘਰੇ ਹੁੰਦੇ ਨੇ ਉਦੋਂ ਤਾਂ ਇਹਨਾਂ ਨੂੰ ਐਂ ਹੋ ਜਾਂਦਾਗਾ ਵੀ ਅੱਜ ਤਾਂ ਸੌਂ ਲਈਏ, ਲਾਹਾ ਲੈ ਲੈਂਦੇ ਨੇ। ਗਰਮੀ ਵੀ ਬਾਹਲੀ ਆ, ਗਰਮੀ ਤੋਂ ਤਾਂ ਡਰ ਲੱਗੀ ਜਾਂਦਾ ਜਾਣ ਤੋਂ। ਆਪਦੇ ਸ਼ਹਿਰ ਨਹੀਂ ਜਾਂਦੇ ਹੈਗੇ ਕੋਈ ਚੀਜ਼ ਲੈਣ ਵੀ ਹੈ, ਗਰਮੀ ਬਾਹਲੀ ਆ। ਆਪਦਾ ਕਰਕੇ ਕੰਮ ਅੰਦਰ ਡਿੱਗ ਪਾਨੇ ਆ ਕੇਰਾਂ, ਮੁੜ ਕੇ ਚੱਲ ਚਾਹ ਵੇਲੇ ਉੱਠਦੇ ਆ, ਦਿਨ ਸਿਪੇ ਨਿਕਲਦੇ ਆ ਅੰਦਰ। ਤਾਈ ਤੇ ਮੈਨੂੰ ਲੱਗਦਾ ਗਰਮੀ ਹੈ ਹੀ ਵੱਧ ਆ ਸਾਲ ਨੂੰ, ਪਿਛਲੇ ਸਾਲਾਂ ਨੂੰ। ਹੁਣ ਦਿੰਦੇ ਭੈਣੇ ਆਪਾਂ ਆਟਾ। ਰਸੋਈ ਦੇ ਕੰਮ ਦਾ ਨਾ ਹੁਣ ਇੱਕ ਲੱਗੂ ਪੂਰਾ ਘੰਟਾ, ਘੰਟੇ ਚ ਚਿਪ ਤਿੱਪ ਚ ਆਉਣ ਲੱਗ ਜਾਂਗੇ, ਇੰਨਾ ਇੰਨੀ ਗਰਮੀ ਆਉਂਦੀ ਆ। ਚਾਹੇ ਕੰਮ ਥੋੜਾ ਨਾ ਰਸੋਈ 'ਚ, ਚਾਹੇ ਬਾਹਲਾ, ਕੰਮ ਤਾਂ ਕੰਮ ਹੀ ਆ। ਨਾਲੇ ਹੁਣ ਦੇ ਕੋਈ ਐ ਨਹੀਂ ਖੜਦੇ ਨਹੀਂ ਹੈਗੇ, ਜਿੰਨੇ ਰਸੋਈ ਵਾਲੇ ਕੰਮ ਕਰਦੇ ਕਰਦੇ ਨਿਬੇੜਾਂਗੇ ਤਾਂ ਵੀ ਇੱਕ ਘੰਟਾ ਖਾ ਜਾਂਦੀ ਹੈ ਰਸੋਈ। ਕੌਲਾ ਕਿੱਧਰ ਗਿਆ? ਇੱਧਰ ਦੁੱਧ ਦਾ ਤਾਂ ਇੱਧਰ ਰੋਟੀ ਲੱਗ ਜਾਂਦੀ ਗੈਸ ਤੇ ਇੱਕ ਪਾਸੇ। ਸਰਦਾ ਤਾਂ ਕਾਸੇ ਬਿਨਾਂ ਨਹੀਂ ਹਨਾ, ਪਰ ਇੱਕ ਕੰਮ ਕਰਨਾ ਪੈਂਦਾ ਆਪਾਂ ਨੂੰ। ਕਹਿੰਦੇ ਨੇ ਮੀਂਹ ਪਾ ਦੇ, ਮੀਂਹ ਪਾ ਦੇ, ਠੰਡ ਹੋ ਜੂ। ਕਿਹੜੀ ਠੰਡ ਹੁੰਦੀ ਆ, ਉਦੋਂ ਜ਼ਿਆਦਾ ਅੱਗ ਲਾ ਦਿੰਦਾ। ਹੁਣ ਦੇਖੋ ਕੱਲ ਪਰਸੋਂ ਦੋ ਦਿਨ ਤਿੰਨ ਦਿਨ ਹੋ ਗਏ ਗਰਮੀ ਕਿੰਨੀ ਆ, ਨਾ ਰੱਬ ਨੇ ਮੀਂਹ ਪਾਇਆ ਗਾ ਤੇ ਤਾਂ ਵੀ ਬਹੁਤ ਜ਼ਿਆਦਾ ਗਰਮੀ ਆ। ਜਿੰਨੇ ਮੇਰੇ ਭੈਣ ਭਾਈ ਮੇਰੀ ਵੀਡੀਓ ਦੇਖਦੇ ਹੁੰਦੇ, ਲਾਈਕ ਸ਼ੇਅਰ ਸਬਸਕ੍ਰਾਈਬ ਕਰ ਦਿਆ ਕਰੋ, ਜਿਹੜੇ ਨਵੇਂ ਭੈਣ ਭਾਈ ਜੁੜਦੇ ਨੇ। ਇੱਕ ਗਰਮੀ ਵਾਲੀ ਆ, ਜਾਏ ਬਿਨਾਂ ਜਮੀ ਨਹੀਂ ਸਰਦਾ ਨਾ ਕਿਸੇ ਦੇ ਭੈਣ ਭਾਈ ਦੇ ਖੜੇ ਬਿਨਾਂ। ਚਲੋ ਆਏ ਆ ਵੀ ਬੁੜੇ ਠੇਰੇ ਦੀ ਮਰਬਤ ਦਾ ਤਾਂ ਹਨਾ ਆਪਾਂ ਨੂੰ ਇਹ ਤਾਂ ਰੱਬ ਨੇ ਬਣਾਇਆ ਵੀ ਜਾਣਾ ਤਾਂ ਆਪਾਂ ਇੱਕ ਦਿਨ ਉੱਥੇ ਹੀ ਆ। ਬੁੜੇ ਠੇਰੇ ਦਾ ਆਪਾਂ ਨੂੰ ਐ ਹੋ ਜਾਂਦਾ ਵੀ ਚਲੋ ਉਮਰ ਭੋਗ ਕੇ ਮਰਿਆ ਗਾ। ਜਿਹੜੇ ਵਿਚਾਰੇ ਛੋਟੇ ਛੋਟੇ ਮਰੀ ਜਾਂਦੇ ਆ ਨਾ, ਉਹਨਾਂ ਦਾ ਕੀ ਬਣੂ? ਰੱਬ ਜਮੀ ਨਹੀਂ ਤਿਰਸ ਕਰਦਾ।
ਰੱਬ ਤਾਂ ਨਾ ਭਾਈ ਕੱਚੀ ਦੇਖੇ ਨਾ ਪੱਕੀ ਦੇਖੇ। ਹੋ ਰਹੀ ਹਾਂ ਮੈਂ ਤਾਂ ਬਿਮਾਰ, ਕਿੰਨੇ ਦਿਨ ਹੋ ਗਏ। ਕੱਲ੍ਹ ਦਵਾਈ ਲਈ ਸੀ, ਦਵਾਈ ਵੀ ਜਮੀ ਦਿਨ ਸੀ ਤੇ ਲੈਣ ਗਏ, ਗਰਮੀ ਤੋਂ ਡਰਦੇ। ਨਾ ਨੀਂਦ ਆਵੇ ਜਮੀ, ਨਾ ਉੱਠਿਆ ਜਾਂਦਾ, ਨਾ ਕੋਈ ਕੰਮ ਨੂੰ ਜੀ ਕਰਦਾ। ਧੱਕੇ ਜੇ ਨਾਲ ਉੱਠਦੇ ਆ, ਧੱਕੇ ਜੇ ਨਾਲ ਕੰਮ ਕਰਦੇ ਆ। ਕੱਲ੍ਹ ਜਮੀ ਅਣਸਰਦੀ ਨੂੰ ਐਂ ਦਿਨ ਸਿਪਦੇ। ਡਾਕਟਰ ਕਹਿੰਦਾ ਟੈਸਟ ਕਰਾ ਭਾਈ, ਖੂਨ ਖਾਨ ਘੱਟ ਹੋ, ਕਮਜ਼ੋਰੀ ਦੀ ਮਾਰ ਕਹਿੰਦਾ ਗਰਮੀ। ਹਾਂ, ਕਮਜ਼ੋਰੀ ਦੀ ਮਾਰ ਕਹਿੰਦਾ, ਨੀਂਦ ਨੂੰਦ ਨਹੀਂ ਆਉਂਦੀ, ਕਹਿੰਦਾ ਖੂਨ ਘੱਟ ਲੱਗਦਾ ਵੀ ਟੈਸਟ ਟੂਸਟ ਕਰਾ। ਹੁਣ ਟੈਸਟ ਕੱਲ੍ਹ ਸੀ, ਸ਼ਨੀਵਾਰ ਸੋਮਵਾਰ ਨੂੰ ਕਰਾਵਾਂਗੇ। ਥੋੜ੍ਹੀ ਜਿਹੀ ਜਵਾਕਾਂ ਨੇ ਕਰੀ ਸ਼ੋਪਿੰਗ, ਬੋਤਲ ਲਿਆਈ ਪਾਣੀ ਵਾਲੀ ਹਨਾ, ਦਿਖਾਵਾਂ ਤੁਹਾਨੂੰ। ਛੋਟੀ ਜਿਹੀ ਆ ਲੈ ਕਿੱਡੀ ਕੁ, ਸਾਢੇ ਛੇ ਸੌ ਦੀ ਦਿੱਤੀ ਆ। ਮਤਲਬ ਸਾਰੀ ਅੱਧੇ ਲੀਟਰ ਦੀ ਹੋਊਗੀ। ਮਹਿੰਗਾਈ ਨੇ ਤਾਂ ਖਾ ਰੱਖਿਆ, ਨਾ ਚੀਜ਼ ਲਿਆਂਦੇ ਬਿਨਾਂ ਸਰੇ। ਅੱਗੇ ਕਿਹੜਾ ਆਪਾਂ ਬੋਤਲਾਂ 'ਚ ਪਾਣੀ ਲੈ ਜਾਂਦੇ ਆ ਨਾ ਜਦੋਂ ਸਕੂਲ ਜਾਂਦੇ, ਮਤਲਬ ਠੰਡੇ ਵਾਲੀ ਵੀ ਨਹੀਂ ਸੀ ਕੋਈ ਹੁੰਦੀ ਵੀ ਠੰਡੇ ਵਾਲੀ 'ਚ ਪਾ ਕੇ ਲੈ ਜਾਂਦੇ, ਜਿੱਥੇ ਨਲਕਾ ਮਿਲ ਜਾਂਦਾ ਉੱਥੇ ਹੀ ਪੀ ਲੈਂਦੇ। ਸਕੂਲਾਂ 'ਚ ਤਾਂ ਨਲਕੇ ਹੁੰਦੇ, ਤਾਂ ਠੰਡਾ ਹੀ ਪੀ ਜਾਂਦੇ, ਕੋਈ ਪਤਾ ਹੀ ਨਹੀਂ ਸੀ। ਹੁਣ ਤਾਂ ਬਈ ਜਵਾਕਾਂ ਦਾ ਬਹੁਤ ਪੜ੍ਹਾਉਣੇ ਔਖੇ। ਦੁੱਧ ਨੂੰ ਆ ਗਈ ਬਾਹਲੀ, ਬੰਦ ਕਰਤਾ, ਨਿਕਲਦਾ ਸੀ ਬਾਹਰ। ਆਹ ਇੱਕ ਪਹਿਲਾਂ ਲੈਂਦੀ ਸੀ, ਇਹ ਕਹਿੰਦੀ ਵੱਡੀ ਵਾਲੀ ਆ, ਇਹ ਫੇਰ ਫਿੱਟ ਕਰਤੀ। ਇਹ ਸਾਢੇ ਸੱਤ ਸੌ ਦਿੱਤੀ ਸੀ। ਇੱਕ ਫਿਰ ਲਿਆਂਦਾ ਭੈਣ ਨੇ ਟੀਫਨ। ਟੀਫਨ ਮੈਨੂੰ ਉਹ ਨਹੀਂ ਮਿਲਿਆ, ਸਟੀਲ ਦਾ ਹੁੰਦਾ ਇੱਕ ਸਟੀਲ ਦਾ ਟੀਫਨ, ਮੈਂ ਸਟੀਲ ਵਾਲਾ ਲੈਂਦੀ ਸੀ। ਆ ਹਨਾ ਟੀਫਨ ਤਾਂ ਫਿਰ ਇਹ ਵਧੀਆ ਹੁੰਦਾ, ਜਵਾਕ ਦੂਜਾ ਚੱਕਦੇ ਨਹੀਂ ਹੱਥੀਂ। ਇਹ ਕਿੱਟ 'ਚ ਪਾਉਣਾ ਸੌਖਾ ਵੀ ਕਿੱਟ ਚਾਹੇ ਜੇ ਕਹਿੰਦੇ ਫਿਰ ਢੂਈ 'ਚ ਨਹੀਂ ਚੁੱਭਦਾ ਹੈਗਾ। ਆਹ ਚੀਜ਼ 'ਚ ਨਾ ਕਦੇ ਜਦੋਂ ਆਪਾਂ ਹੁਣ ਤਾਂ ਸੁੱਕੀ ਸਬਜ਼ੀ ਪਾਉਂਦੇ, ਕਈ ਵਾਰ ਨਹੀਂ ਵੀ ਬਣਦੀ ਹੈ ਨਾ, ਕਾਲੇ 'ਚ ਕਹਿੰਦੇ ਨੇ ਵੀ ਤਰੀ ਵਾਲੀ ਸਬਜ਼ੀ ਲੈ ਜੇ, ਚੱਲ ਅੱਜ ਕੀ ਹੁੰਦਾ। ਇਹ 'ਚ ਲੱਗ ਜੇ ਮੁੜ ਕੇ ਇਹ ਸਾਫ਼ ਨਹੀਂ ਹੁੰਦਾ ਹੈਗਾ। ਪਹਿਲਾਂ ਵੀ ਸਟੀਲ ਦਾ ਮੈਂ ਬਹੁਤ ਦੁਕਾਨਾਂ 'ਤੇ ਘੁੰਮ ਕੇ ਸਟੀਲ ਦਾ ਟਿਫਨ ਨਹੀਂ ਮਿਲਿਆ। ਜੇ ਸਟੀਲ ਦਾ ਟਿਫਨ ਮਿਲਦਾ ਸੀ, ਉਹ 'ਚ ਛੋਟੀਆਂ ਡੱਬੀਆਂ ਮਿਲਦੀਆਂ ਸੀ ਜਿਵੇਂ, ਐਂ ਜੇ ਨਹੀਂ ਸੀ ਵੀ ਵੱਡੀਆਂ ਵੱਡੀਆਂ ਡੱਬੀਆਂ ਵਾਲਾ, ਦੋ ਤਿੰਨ ਡੱਬੀਆਂ ਵਾਲਾ ਮਿਲ ਜੇ। ਚੱਲ ਦਹੀਂ ਦੂਹੀਂ ਪਾਈ ਜਾਂਦੀ ਹੈ ਨਾ ਬੱਚੇ ਨੂੰ। ਆਹ ਤੇ ਪਹਿਲਾਂ ਹੈਗਾ ਸੀ ਇਹ ਜੀ, ਇਹ ਹੁਣ ਹੋ ਗਏ, ਮੈਨੂੰ ਸਾਥ ਜਾਇਆ ਨਹੀਂ ਗਿਆ, ਮਹੀਨਾ ਵੀਹ ਦੇ ਮਹੀਨੇ ਵਾਂਗੂ ਹੋ ਗਿਆ ਸਿੱਟੇ ਨੂੰ, ਦੇਖੋ ਕਿੰਨਾ ਖਰਾਬ ਹੋ ਰਿਹਾ। ਬਥੇਰਾ ਨੂੰ ਸਰਫ ਸਰਫ ਚ ਬੁਰਸ ਬਰਸ ਪਾ ਕੇ ਉਹ ਕਰਦੀ, ਇੱਕ ਦਿਨ ਸਬਜ਼ੀ ਡੁੱਲ ਗਈ, ਮੁੜ ਕੇ ਇਹ ਸਿੱਟੀ ਨਹੀਂ ਹੋਇਆ, ਇਹ ਸਿੱਟਣ ਵਾਲਾ ਕਰਤਾ। ਇਹ ਹੁਣ ਸਿੱਟਾਂਗੇ ਕੂੜੇ ਕਬਾੜੇ 'ਚ। ਦਵਾਈ ਲੈਣ ਗਈ ਚਾਰ ਪੰਜ ਹਜ਼ਾਰ ਲਾਇਆ, ਕੁਛ ਲਿਆਂਦੇ, ਚੱਪਲਾਂ ਚੁੱਪਲਾਂ ਜਿਹੀਆਂ ਲਿਆਂਦੀਆਂ, ਹੋਰ ਨਿੱਕੀ ਮੋਟੀ ਚੀਜ਼ ਲਿਆਂਦੀ। ਤੇ ਛੇ ਸੌ ਦੀ ਪਤਾ ਨਹੀਂ ਹਾਂ ਛੇ ਸੌ ਦੀ ਉਹ ਬੋਤਲ ਦਿੱਤੀ ਆ ਤੇ ਢਾਈ ਸੌ ਦਾ ਟੀਫਨ ਦਿੱਤਾ। ਨਾ ਮਹਿੰਗਾਈ ਦਾ ਜੁੱਗੀ ਵਾਲਾ ਹੋ ਰਿਹਾ, ਕੀ ਕਰੀਏ। ਅੱਗੇ ਕਿਹੜੇ ਟੀਫਨ ਸੀ, ਨਿੱਕੀਆਂ ਨਿੱਕੀਆਂ ਡੱਬੀਆਂ ਜਿਹੀਆਂ ਸਟੀਲ ਦੀਆਂ ਹੁੰਦੀਆਂ, ਉਹਨਾਂ 'ਚ ਪਾ ਕੇ ਵਿਚਾਰੀਆਂ ਤੋਰ ਦਿੰਦੀਆਂ ਪਰੌਂਠੇ ਅੰਬ ਦੇ ਅਚਾਰ ਨਾਲ, ਉਹੀ ਇੰਨੇ ਸਵਾਦ ਲੱਗਦੇ ਹੁੰਦੇ ਆਪਾਂ ਨੂੰ। ਹੁਣ ਤਾਂ ਅੰਬ ਦਾ ਅਚਾਰ ਖਾਂਦੇ ਜਵਾਕ ਫੁੰਸੀਆਂ ਹੋ ਜਾਣਗੀਆਂ ਕਹਿੰਦੇ ਹੁੰਦੇ, ਉਦੋਂ ਫੁੰਸੀਆਂ ਫੁੰਸੀਆਂ ਦਾ ਪਤਾ ਹੀ ਨਹੀਂ ਸੀ। ਅੰਬ ਦਾ ਅਚਾਰ ਕਹਿੰਦੇ ਹੁੰਦੇ, ਵੱਧ ਤੋਂ ਵੱਧ ਅੰਬ ਦਾ ਅਚਾਰ ਪਾ ਲਓ। ਚਲੋ ਹੁਣ ਚਲੋ ਜੀ, ਹੁਣ ਆਪਾਂ ਬਣਾਉਂਦੇ ਆ ਰੋਟੀ, ਫਿਰ ਜਾਣਾ ਆਪਾਂ ਭੋਗ ਤੇ, ਲੇਟ ਹੋ ਜਾਂਗੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।